ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਇਸ ਵਕਤ ਬਰਨਾਲਾ ਟਰੈਕਟਰ ਮੰਡੀ ਤੇ, ਤੇ ਬਾਈ ਝਲੂਰ ਵਾਲੇ ਟਰਾਲੀਆਂ ਬਣਾਉਣ ਦੇ ਵਿੱਚ ਬਹੁਤ ਮਸ਼ਹੂਰ ਆ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਤੇ ਟਰਾਲੀ ਬਾਰੇ ਦਿਓ ਜੀ ਜਾਣਕਾਰੀ। ਟਰਾਲੀਆਂ ਬਹੁਤ ਸੋਹਣੀਆਂ ਤਿਆਰ ਕਰਦੇ ਆ ਤੇ ਬਹੁਤ ਪੁਰਾਣਾ ਕੰਮ, ਆਪਣੇ ਚੈਨਲ ਤੇ ਪਹਿਲਾਂ ਵੀ ਤੁਸੀਂ ਵੀਰਾਂ ਦੀ ਵੀਡੀਓ ਦੇਖੀ ਹੋਣੀ ਆ। ਤੇ ਆਹ ਟਰਾਲੀ ਦਾ ਪਹਿਲਾਂ ਤਾਂ ਆਪਾਂ ਸਾਈਜ਼ ਦੱਸੋ, ਕੀ ਸਾਈਜ਼ ਦੇ ਵਿੱਚ ਆ ਜੀ ਇਹ?
ਇਹਦਾ Size 11 ਬਾਈ 6.5 ਹੈ ਜੀ।
11 ਬਾਈ 6.5।
ਹਾਂਜੀ, 2 ਫੁੱਟ ਬਾਡੀ ਹੈ ਜੀ ਇਹਦੀ।
ਠੀਕ ਹੈ।
3.5 ਫੁੱਟ ਬੈੱਡ ਹੈ ਜੀ।
3.5 ਫੁੱਟ ਬੈੱਡ ਆ ਤੇ ਜਿਹੜੀ ਬਾਡੀ ਆ, ਇਹਦੀ ਬਾਡੀ ਹੈਗੀ ਆ ਜੀ 2 ਫੁੱਟ।
2 ਫੁੱਟ ਜੀ।
2 ਫੁੱਟ ਬਾਡੀ ਆ ਟਰਾਲੀ ਦੀ।
ਹਾਂਜੀ, 3.5 ਫੁੱਟ ਬੈੱਡ ਹੈ ਜੀ, 3 ਫੁੱਟ ਬਾਡੀ ਤੋਂ ਉੱਪਰ ਤਿਆਰ ਰਹਿ ਜਾਂਦਾ ਬੈੱਡ ਜੀ।
ਠੀਕ ਹੈ, ਤਿਆਰ ਰਹਿ ਜਾਂਦਾ। ਤੇ ਜੇ ਆਪਾਂ ਚਾਦਰ ਦੀ ਗੱਲ ਕਰੀਏ?
ਚਾਦਰ ਸਾਈਡ ਤੇ 12 ਗੇਜ ਦੀ ਲੱਗੀ ਹੋਈ ਹੈ ਜੀ।
ਠੀਕ ਹੈ, ਤੇ ਫਰਸ਼?
ਫਰਸ਼ 8 ਗੇਜ ਦਾ ਲੱਗਿਆ ਹੋਇਆ।
ਠੀਕ ਹੈ, 8 ਗੇਜ ਦਾ ਫਰਸ਼ ਆ, 12 ਗੇਜ ਦੀ ਚਾਦਰ ਆ।
MC ਦਾ ਮਾਲ ਲੱਗਿਆ ਹੋਇਆ ਜੀ ਇਹਨੂੰ।
ਠੀਕ ਹੈ, MC ਦਾ ਮਾਲ ਆ। ਤੇ ਬਾਕੀ ਤੇ ਮੈਨੂੰ ਮੋਹਰ ਜਿਹੀ ਦਿਸੀ ਸੀ ਆ, ਇਹ ਤਾਂ ਐਂਗਲ ਵਾਲੀ ਆ ਗਈ।
ਹਾਂਜੀ, ਇਹ ਐਂਗਲ ਵਾਲੀ, ਇਹ ਜੰਡੂ ਦੀ ਐਂਗਲ ਲੱਗੀ ਹੋਈ।
ਠੀਕ ਹੈ, ਜੰਡੂ ਦੀ ਐਂਗਲ ਲੱਗੀ ਵੀ ਹੈ।
ਇਹਦੇ 10 ਨਟੀ ਹੱਬ ਆ ਜੀ ਟਾਟਾ ਦੀ ਜੀ।
ਟਾਟਾ ਦੀ 10 ਨਟੀ ਹੱਬ ਆ ਤੇ ਹਿੱਸਾ 4 ਠੀਕ ਹੈ, 4 ਇੰਚੀ ਹਿੱਸੇ ਦੇ ਵਿੱਚ ਆ।
ਹਿੱਸਾ 4 ਇੰਚੀ ਹੈ ਜੀ। ਹਾਂਜੀ।
ਤੇ ਜੈਕ ਲੱਗਿਆ ਵਾ।
ਹਾਂਜੀ, ਜਾਲੀ ਇਹਦੇ ਚਾਰੇ ਪਾਸੇ ਲੱਗੀ ਹੋਈ ਹੈ ਜੀ।
ਠੀਕ ਹੈ।
ਹਾਂਜੀ, ਪਿੱਛੇ ਵੀ ਡਾਲਾ ਲੱਗਿਆ ਹੋਇਆ।
ਜਾਲੀ ਲੱਗੀ ਹੈ ਵੀ ਚਾਰੇ ਪਾਸੇ।
ਹਾਂਜੀ।
ਤੇ ਅੰਦਰੋਂ ਇੱਕ ਵਾਰ ਫਰਸ਼ ਦਿਖਾ ਦਈਏ ਮਾੜਾ ਜਿਹਾ, ਪਿੰਨ ਕੱਢ ਹੀ ਲਈ ਨਾਲ।
ਠੀਕ ਹੈ ਜੀ।
ਜਿਵੇਂ ਹੁਣ ਜਿਵੇਂ ਕਿ ਕਣਕ ਬੀਜ ਲਈ ਤੇ ਤੂੜੀ ਵਾਲੇ ਵੀਰ ਜਿਹਨਾਂ ਨੇ ਟਰਾਲੀ ਲੈਣੀ ਹੁੰਦੀ ਆ, ਠੀਕ ਆ, ਆਹ ਸੁਵਿਧਾ ਭੈੜੀ ਦਿੱਤੀ ਹੈ ਵਿੱਚ।
ਹਾਂਜੀ, ਹਾਂ।
ਥੋੜੀ ਜਿਹੀ ਹੋਰ ਚੱਕ ਲਈ ਵੀ ਬੈੱਡ ਨਾਲ ਹੀ ਖੜ ਜੂ ਨਾਲ ਦੀ ਨਾਲ।
ਨਾਲ ਹੀ ਲੱਗਿਆ।
ਤੇ ਅੰਦਰੋਂ ਇੱਕ ਵਾਰੀ ਕੈਮਰਾ ਮਾਰ ਦੀਂ, ਫਰਸ਼ ਦਿਖਾ ਦੇ, ਫਰਸ਼ ਪੂਰਾ ਸਾਫ਼ ਪਿਆ। ਤੇ ਬਈ ਝਲੂਰ ਤੋਂ ਆਪਣਾ ਐਡਰੈਸ ਝਲੂਰ ਹੈ ਜੀ ਖਾਸ?
ਹਾਂਜੀ, ਝਲੂਰ ਹੈ ਜੀ।
ਠੀਕ ਹੈ, ਝਲੂਰ ਤੋਂ ਆ ਵੀਰ ਕਰਦੇ ਆ ਟਰਾਲੀਆਂ ਤਿਆਰ।
ਤੇ ਇੱਕ ਆਹ ਟਰਾਲਾ ਜੀ ਆਪਣੇ ਕੋਲ।
ਠੀਕ ਹੈ, ਜਿਵੇਂ ਆਹ 12 6.5 ਸਾਈਜ਼ ਦੇ ਵਿੱਚ ਆ।
11 ਜੀ।
11 6.5। ਤੇ ਜੈਕ ਜੁੱਕ ਇਹਦੇ ਲੱਗਿਆ ਵਾ?
ਹਾਂਜੀ, ਜੈਕ ਲੱਗਿਆ ਹੋਇਆ। ਜੈਕ ਦੀ 6 ਮਹੀਨੇ ਦੀ ਗਾਰੰਟੀ।
ਜੈਕ ਦੀ 6 ਮਹੀਨਿਆਂ ਦੀ ਗਾਰੰਟੀ।
ਕੋਈ ਪ੍ਰੋਬਲਮ ਆਉਂਦੀ ਹੈ, ਬਦਲ ਕੇ ਨਵਾਂ ਦਿੱਤਾ ਜੀ।
ਠੀਕ ਹੈ, ਬਦਲ ਜੇ ਕੋਈ ਦਿੱਕਤ ਆ ਗਈ ਜੈਕ ਦੇ ਵਿੱਚ, ਨਵਾਂ ਦਿੱਤਾ ਜਾਊਗਾ।
ਨਵਾਂ ਦਿੱਤਾ ਜਾਊ।
ਫਿੱਟ ਨਾਲ ਦੀ ਨਾਲ ਅਗਲੇ ਕਰਕੇ ਵੀ ਕੰਮ ਨਹੀਂ ਖੜਨ ਦੇਣਾ ਬੰਦੇ ਜੈਕ ਨਵਾਂ ਦਿੱਤਾ।
ਨਹੀਂ, ਕੰਮ ਨਹੀਂ ਖੜਨ ਦੇਣਾ ਜੀ ਆਪਾਂ।
ਇਹ ਹੁਣ ਪ੍ਰਾਈਸ ਦੀ ਗੱਲ ਕਰੀਏ, ਕਿੰਨੇ ਕੁ ਪੈਸਿਆਂ ਦੀ ਟਰਾਲੀ ਆ?
ਇਹਦਾ 1,55,000 ਹੈ ਜੀ।
ਠੀਕ ਹੈ, 1,55,000। ਜਮਾ ਦੇਣ ਲੈਣ ਜੇ ਬੰਦਾ ਆ ਗਿਆ ਵੀ ਮੈਂ ਲੈ ਕੇ ਜਾਣੀ ਆ ਯਾਰ।
45 ਦੀ ਦੇ ਦੇਂਗੇ।
ਲੈ ਮਿੱਤਰੋ, 45 ਦੀ, 10,000 ਰੁਪਇਆ ਘਟ ਜੂ। ਤੇ ਆਹ ਟਰਾਲਾ ਆ ਗਿਆ ਵੱਡਾ ਹਨਾ?
ਹਾਂਜੀ।
ਇਹ ਥੋੜਾ ਜਿਹਾ ਵੱਧ ਹੈਵੀ ਲੱਗਦਾ ਇਹਦੇ ਨਾਲੋਂ।
ਹਾਂਜੀ, ਇਹ ਹੈਵੀ ਇਹਦੇ ਨਾਲੋਂ।
ਠੀਕ ਹੈ, ਇਹ ਜਿਵੇਂ ਕਹਿ ਦਈਏ ਬੰਦਾ ਭਰਤ ਭੁਰਤ ਵਾਲੇ ਜਿਵੇਂ ਚਲਾਉਂਦੇ ਆ, ਉਹਨਾਂ ਵਾਸਤੇ ਚੀਜ਼ ਚੰਗੀ ਆ।
ਹਾਂਜੀ, ਤਿਆਰ ਕਰਵਾਇਆ ਹੋਇਆ, ਬੱਤਾ ਇਹਦਾ MC ਦਾ ਲੱਗਿਆ ਹੋਇਆ ਜੀ।
ਠੀਕ ਹੈ, 4 ਇੰਚੀ ਹਿੱਸਾ ਇਹਦੇ ਵੀ।
ਹਿੱਸਾ ਤੇ ਹੱਬ ਤਾਂ ਉਹੀ ਹੈ ਜੀ, 10 ਨਟੀ।
ਠੀਕ ਹੈ, ਹਿੱਸਾ ਤੇ ਹੱਬ ਸੇਮ ਆ।
ਹਾਂਜੀ, ਬਾਕੀ ਮਾਲ ਦਾ ਜਿਵੇਂ ਚਾਦਰ ਚੁੱਦਰ ਦਾ ਫਰਕ ਪੈ ਜਾਂਦਾ ਜੀ।
ਠੀਕ ਹੈ, ਇਹਦੇ ਚ ਕਿਹੜੀ ਲੱਗੀ
ਹੈਵੀ ਲੱਗੀ ਹੋਈ ਹੈ, 10 ਗੇਜ ਦੀ ਲੱਗੀ ਹੋਈ ਹੈ ਜੀ।
ਆ ਸਾਈਡ ਵਾਲੀ?
ਹਾਂਜੀ, ਸਾਈਡ ਵਾਲੀ।
ਠੀਕ ਹੈ, ਸਾਈਡ ਵਾਲੀ ਚਾਦਰ ਹੈ ਇਹਦੇ 10 ਗੇਜ ਦੀ। ਤੇ ਫਰਸ਼ ਇਹਦੇ ਸੇਮ ਹੀ 8 ਗੇਜ ਹੀ ਆ?
ਫਰਸ਼ 8 ਗੇਜ ਹੀ ਹੈ।
ਫਰਸ਼ 8 ਗੇਜ ਆ ਤੇ ਜਿਹੜੀ ਆਹ ਚਾਦਰ ਲੱਗੀ ਵੀ ਆ, ਇਹ ਹੈਵੀ ਲੱਗੀ ਵੀ ਆ, ਇਹ 10 ਗੇਜ ਲੱਗੀ ਵੀ ਆ।
ਇਹ ਹੈਵੀ ਲੱਗੀ ਹੈ ਜੀ। ਇਹ ਚੱਲਿਆ ਹੋਇਆ ਜੀ ਟਰਾਲਾ।
ਠੀਕ ਹੈ, ਇਹ ਚੱਲਿਆ ਵਾ।
1,65,000 ਹੈ ਜੀ।
1,65,000। ਵੈਸੇ ਪੁਰਾਣਾ ਕਿੰਨਾ ਕੁ ਇਹ ਟਰਾਲਾ ਜੇ ਆਪਾਂ ਗੱਲ ਅੱਛਾ, 6 ਕੁ ਮਹੀਨੇ ਪੁਰਾਣਾ।
ਇਹ 6 ਮਹੀਨੇ ਹੋਇਆ ਜੀ। 6 ਮਹੀਨੇ ਪੁਰਾਣਾ ਜੀ।
6 ਮਹੀਨੇ ਪੁਰਾਣਾ ਜੀ, 1,65,000 ਰੁਪਿਆ ਡਿਮਾਂਡ ਆ।
ਘਰ ਦੇ ਕੰਮ ਤੇ ਚੱਲਿਆ।
ਬਾਕੀ ਟਾਇਰਾਂ ਟੂਰਾਂ ਤੇ ਇੱਕ ਵਾਰੀ ਕੈਮਰਾ ਮਾਰ ਦਿਓ, ਤੁਹਾਡੇ ਸਾਹਮਣੇ ਟਾਇਰ ਚੰਗੇ ਪਏ ਆ ਬੇਦਾਗ।
10 ਇੰਚੀ ਆ ਚਾਸੀ 10 ਇੰਚ ਹੈ ਜੀ।
ਕਿਵੇਂ ਜੀ? ਠੀਕ ਹੈ, 10 ਇੰਚ ਚਾਸੀ ਆ ਤੇ ਇਹਦੀ ਵੀ ਜੈਕ ਦੀ ਗਾਰੰਟੀ ਹੋਊ?
ਹਾਂਜੀ ਹਾਂਜੀ, ਜੈਕ ਦੀ ਗਾਰੰਟੀ ਹੈ ਜੀ।
ਠੀਕ ਹੈ, ਜੈਕ ਦੀ ਇਹਦੀ ਵੀ ਗਾਰੰਟੀ ਹੋਊ। 1,65,000 ਡਿਮਾਂਡ ਆ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
94650 ਜੀ,
94650 75078 ਨੰਬਰ ਦੇ ਮਿੱਤਰੋ ਗੱਲਬਾਤ ਕਰਕੇ ਟਰਾਲੀ ਲੈ ਕੇ ਆਣੀ ਆ, ਲਿਜਾ ਸਕਦੇ ਹੋ।
75078 ਜੀ।
ਜੇ ਕਿਸੇ ਵੀਰ ਨੇ ਜਿਵੇਂ ਆ ਹੁਣ ਤੁਸੀਂ 12 ਫੁੱਟੀ 11 ਫੁੱਟੀ ਦਿਖਾਤੀ ਆਪਾਂ ਹਨਾ, ਜੇ ਕਿਸੇ ਵੀਰ ਨੇ ਜਿਵੇਂ ਗੰਨੇ ਗੁੰਨੇ ਵਾਲੇ ਚਲਾਉਂਦੇ ਆ, ਵੱਡੀ ਚਾਹੀਦੀ 14 16, ਠੀਕ ਹੈ, ਆਰਡਰ ਤੇ ਤਿਆਰ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਆਰਡਰ ਤੇ ਨਵੀਂ ਵੱਡੀ ਬਣ ਜੂ ਜੀ। ਹਾਂਜੀ ਹਾਂਜੀ, 12 ਫੁੱਟੇ ਵੀ ਹੈਗੀ ਆਪਣਾ ਕੋਲ ਮੱਛੀ ਹੁੱਕ 'ਚ ਜੀ, ਘਰ ਉਹ ਵੀ ਹੈਗੀ ਜੀ।
ਠੀਕ ਹੈ, ਵੈਸੇ ਬੰਦੇ ਨੇ ਜੇ ਵੱਡੀ ਛੋਟੀ ਜਿਹੜੀ ਮਰਜ਼ੀ ਟਰਾਲੀ ਬਣਾਉਣੀ ਆ, ਆਰਡਰ ਤੇ ਬਣ ਜਾਂਦੀ ਆ, ਹੱਲ ਹੈਗਾ।
ਹਾਂਜੀ ਹਾਂ, ਹਾਂਜੀ ਹਾਂਜੀ, ਉਹ ਬਣਵਾ ਦੇਂਗੇ।
ਠੀਕ ਹੈ, ਲਈ ਮਿੱਤਰੋ ਆਰਡਰ ਤੇ ਟਰਾਲੀ ਵੀ ਤਿਆਰ ਕਰਾ ਸਕਦੇ ਹੋ। ਦੱਬ ਕੇ ਕਰ ਦਿਓ ਸ਼ੇਅਰ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸੋ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਓਕੇ।